ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਵੇਖਿਆ ਹੋਣਾ ਹੈ ਕਿ ਅੱਜ ਕੱਲ੍ਹ ਬੁੱਧੀਜੀਵੀ ਤੇ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਪੰਜਾਬ ਦੀ ਧਰਤੀ ਤੇ ਹੜ੍ਹ ਆਇਆ ਹੋਇਆ ਹੈ। ਜਿਹੜਾ ਹੁਣ ਇਹਨਾਂ ਦਿਨਾਂ 'ਚ ਵਰਤਾਰਾ ਚੱਲ ਰਿਹਾ ਹੈ, ਉਹਦੇ ਵਿੱਚ ਬਹੁਤਾਤ ਗਿਣਤੀ ਨਵੇਂ ਤੋਂ ਨਵੇਂ ਸਿੱਖ ਬੁੱਧੀਜੀਵੀ ਪੈਦਾ ਹੋ ਰਹੇ ਨੇ ਤੇ ਨਵੇਂ ਤੋਂ ਨਵੀਆਂ ਪੰਥਕ ਜਥੇਬੰਦੀਆਂ ਤੇ ਪੰਥਕ ਲੋਕ ਉੱਭਰ ਕੇ ਸਾਹਮਣੇ ਆ ਰਹੇ ਨੇ। ਜਿਹੜਾ ਤਾਂ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਆਪਣੀ ਬੁੱਧ ਦਾ ਇਸਤੇਮਾਲ ਕਰ ਰਿਹਾ ਹੈ, ਉਹਦੇ ਅੱਗੇ ਸੀਸ ਝੁਕਾਉਂਦੇ ਆ। ਜਿਹੜੀ ਵੀ ਜਥੇਬੰਦੀ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਾਧੇ ਲਈ ਤਨਦੇਹੀ ਨਾਲ ਕੰਮ ਕਰ ਰਹੀ ਹੈ, ਉਹਦੇ ਅੱਗੇ ਵੀ ਸੀਸ ਝੁਕਾਉਂਦੇ ਆ। ਪਰ ਤੁਸੀਂ ਵੇਖਿਆ ਹੋਣਾ ਕਿ ਹੁਣ ਜੋ ਹਾਲਾਤ ਅੱਜ ਕੱਲ੍ਹ ਦੇ ਬਣੇ ਨੇ, ਇਹਨਾਂ ਸਾਰਿਆਂ ਦੇ ਵਿੱਚੋਂ ਬਹੁਤ ਇਹੋ ਜਿਹੇ ਹੋਣਗੇ, ਮੈਂ ਸਾਰੇ ਨਹੀਂ ਕਹਿੰਦਾ ਇੱਕ ਲਾਈਨ 'ਚ, ਬਹੁਤ ਸਾਰੇ ਇਹੋ ਜਿਹੇ ਨੇ ਜਿਨ੍ਹਾਂ ਦਾ ਇੱਕੋ ਇੱਕ ਟਾਰਗੇਟ ਹੈ ਸਿੱਖ ਪੰਥ 'ਚ ਦੁਬਿਧਾ ਪੈਦਾ ਕਰਨੀ ਔਰ ਖਾਸ ਕਰਕੇ ਇਹਨਾਂ ਚਰਚਾਵਾਂ 'ਚ ਬੈਠ ਕੇ ਸਿੱਖਾਂ ਦੀ ਜਿਹੜੀ ਜਮਾਤ ਹੈ, ਸਿਆਸੀ ਜਮਾਤ ਹੈ shiromniakalidal, ਉਹਨੂੰ ਕਮਜ਼ੋਰ ਕਰਨਾ, ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਖੜ੍ਹੇ ਕਰਨੇ, ਤਰ੍ਹਾਂ ਤਰ੍ਹਾਂ ਦਾ ਕਿੰਤੂ ਪਰੰਤੂ ਖੜ੍ਹਾ ਕਰਨਾ। ਜਦ ਕਿ ਤੁਸੀਂ ਵੇਖ ਲਓ, ਕਦੇ ਵੀ ਇਹ ਦੂਜੀਆਂ ਪਾਰਟੀਆਂ ਤੇ ਕੋਈ ਸਵਾਲ ਨਹੀਂ ਖੜ੍ਹਾ ਕਰਨਗੇ। ਸਿਰਫ ਤੋਂ ਸਿਰਫ ਇਹਨਾਂ ਨੇ ਇੱਕ ਘੇਰਾ ਪਾਇਆ ਹੋਇਆ shiromniakalidal ਨੂੰ। ਚਲੋ, ਚੈਨਲਾਂ ਵਾਲੇ ਜਿਹੜੇ ਨੇ ਉਹਨਾਂ ਨੇ ਤਾਂ ਆਪਣਾ ਸਿਸਟਮ ਵਰਤਣਾ ਹੈ, ਉਹਨਾਂ ਨੂੰ ਤਾਂ ਬੰਦਾ ਚਾਹੀਦਾ ਹੁੰਦਾ ਉੱਥੇ ਬੋਲਣ ਵਾਸਤੇ, ਉਹ ਕਿਸ ਤਰ੍ਹਾਂ ਦੀ ਗੱਲ ਹੈ ਕਿਸ ਤਰ੍ਹਾਂ ਦੀ ਨਹੀਂ, ਉਹਨਾਂ ਦੇ ਵਿਊਜ਼ ਆਉਣੇ ਚਾਹੀਦੇ ਨੇ, ਉਹਨਾਂ ਦਾ ਜਿਹੜੀ ਹੈ ਕੀ ਕਹਿੰਦੇ ਹੁੰਦੇ ਆ ਉਹ ਵਧਣੀ ਚਾਹੀਦੀ ਹੈ, ਰੇਸ਼ੋ ਵਧਣੀ ਚਾਹੀਦੀ ਹੈ ਉਹਨਾਂ ਦੇ ਚੈਨਲ ਦੀ, ਉਹਨਾਂ ਨੂੰ ਤਾਂ ਉਸ ਗੱਲ ਨਾਲ ਮਤਲਬ ਹੈ। ਪਰ ਹੈਰਾਨਗੀ ਹੈ ਕਿ ਜੇਕਰ ਇਕੱਲੇ ਘਰ ਬੈਠੇ ਜਾਂ ਚੈਨਲ 'ਤੇ ਬੈਠੇ ਇਸ ਤਰ੍ਹਾਂ ਗੱਲਾਂ ਕੀਤਿਆਂ ਨਾਲ ਬੁੱਧੀਜੀਵੀ ਬਣਦੇ ਹੁੰਦੇ ਤੇ ਸਿੱਖ ਪੰਥ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹਜ਼ਾਰਾਂ ਕਿਲੋਮੀਟਰ ਦਾ ਪੈਂਡਾ ਗੁਰਸਿੱਖੀ ਦੇ ਪ੍ਰਚਾਰ ਵਾਸਤੇ, ਜਿਹੜੀਆਂ ਬੁਰਿਆਈਆਂ 'ਚ ਡੁੱਬੇ ਲੋਕਾਂ ਨੂੰ ਸੋਧਣ ਵਾਸਤੇ ਨਾ ਤੈਅ ਕਰਨਾ ਪੈਂਦਾ। ਕਿੱਥੇ ਕਿੱਥੇ ਉਹਨਾਂ ਦੇ, ਭਾਵੇਂ ਕਿ ਉਹ ਆਪ ਅਕਾਲ ਪੁਰਖ ਦਾ ਰੂਪ ਸਨ, ਪਰ ਸਰੀਰਕ ਤੌਰ 'ਤੇ ਉਹਨਾਂ ਨੇ ਕਿੰਨਾ ਕਸ਼ਟ ਵੀ ਝੱਲਿਆ ਹੋਏਗਾ, ਕਿੱਥੇ ਕਿੱਥੇ ਉਹਨਾਂ ਨੂੰ ਜਾ ਕੇ ਰਹਿਣਾ ਪਿਆ, ਕਿੱਥੇ ਕਿੱਥੇ ਜਾ ਕੇ ਉਹਨਾਂ ਨੂੰ ਕਿਹੜੇ ਕਿਹੜੇ ਲੋਕਾਂ ਦਾ ਸਾਹਮਣਾ ਕਰਨਾ ਪਿਆ, ਤੇ ਜਿਹੜਾ ਉਹਨਾਂ ਦਾ ਬੂਟਾ ਲਾਇਆ ਸੀ ਅੱਜ ਕਿੰਨੀ ਦੁਨੀਆ ਭਰ ਦੇ ਵਿੱਚ ਕਿੱਥੇ ਹਰਿਆ ਭਰਿਆ ਹੋਇਆ। ਉਹ ਸਨ ਸਾਡੇ ਵੱਡੇ ਬੁੱਧੀਜੀਵੀ।
ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਕਿੰਨੀ ਵੱਡੀ ਸੇਵਾ ਘਾਲਣਾ ਘਾਲੀ, ਉਹ ਸਨ ਸਾਡੇ ਬੁੱਧੀਜੀਵੀ। ਗੁਰੂ ਅਮਰਦਾਸ ਜੀ ਮਹਾਰਾਜ ਨੇ ਬੁਢਾਪੇ ਦੀ ਉਮਰ ਦੇ ਵਿੱਚ ਵੱਡੀ ਸੇਵਾ ਨਿਭਾਈ, ਹੱਥੀਂ ਸੇਵਾ ਕੀਤੀ, ਉਹ ਸਨ ਸਾਡੇ ਬੁੱਧੀਜੀਵੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਦਿੱਲੀ ਤੇ ਲਾਹੌਰ ਦੇ ਤਖਤਾਂ ਦੇ ਵਿਚਕਾਰ ਅੰਮ੍ਰਿਤਸਰ ਸ਼ਹਿਰ ਵਸਾ ਤੇ ਵੱਡੀਆਂ ਸੇਵਾਵਾਂ, ਗੁਰੂ ਘਰ ਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤਿਆਰ ਹੋਏ। ਪੰਚਮ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਕੀ ਬਾਣੀ ਨੂੰ ਇਕੱਠਿਆਂ ਕਰਕੇ ਉਹਦੇ 'ਚ ਪ੍ਰਵੇਸ਼ ਕਰਵਾਇਆ। ਸੱਚੇ ਪਾਤਸ਼ਾਹ ਦੀਆਂ ਸ਼ਹਾਦਤਾਂ ਹੋਈਆਂ। ਛੇਵੇਂ ਪਾਤਸ਼ਾਹ ਮਹਾਰਾਜ ਨੇ ਮੀਰੀ ਪੀਰੀ ਦਾ ਸਿਧਾਂਤ ਲਾਗੂ ਕੀਤਾ ਤੇ ਚਾਰ ਜੰਗਾਂ ਵੀ ਲੜੀਆਂ। ਸੱਤਵੇਂ ਪਾਤਸ਼ਾਹ ਮਹਾਰਾਜ ਨੇ ਇੱਕ ਵਿਲੱਖਣ ਰੂਪ ਨਾਲ ਜੋੜਦਿਆਂ ਕੁਦਰਤੀ ਪ੍ਰਕਿਰਤੀ ਨਾਲ ਪਿਆਰ ਕਰਨ ਦਾ ਵੱਡਾ ਸੁਨੇਹਾ ਦਿੱਤਾ। ਅੱਠਵੇਂ ਪਾਤਸ਼ਾਹ ਮਹਾਰਾਜ ਨੇ ਦੁਖੀ ਦਰਦੀਆਂ ਦੇ ਲਈ ਆਪਣੇ ਜੀਵਨ ਨੂੰ ਲੇਖੇ ਲਾਤਾ। ਨੌਵੇਂ ਪਾਤਸ਼ਾਹ ਮਹਾਰਾਜ ਨੇ ਇੱਕ ਹੋਰ ਵਿਲੱਖਣ ਰੂਪ ਦਿੰਦਿਆਂ ਦੂਜੇ ਧਰਮਾਂ ਦੇ ਸਤਿਕਾਰ ਨੂੰ ਬਹਾਲ ਰੱਖਣ ਵਾਸਤੇ, ਜਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਆਪਣੀ ਸ਼ਹਾਦਤ ਦਿੱਤੀ। ਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਖਾਲਸਾ ਪੰਥ ਸਜਾ ਕੇ ਜਿੱਥੇ ਜਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤਗੜੇ ਕੀਤਾ, ਉੱਥੇ ਨਾਲ ਨਾਲ ਉਹਨਾਂ ਗਰੀਬਾਂ ਨੂੰ, ਉਹਨਾਂ ਮਜ਼ਲੂਮਾਂ ਨੂੰ, ਉਹਨਾਂ ਨੇ ਮਾਰੇ ਹੋਏ ਲੋਕਾਂ ਨੂੰ ਖੜ੍ਹਿਆਂ ਕਰਕੇ ਇੱਕ ਪਾਤਸ਼ਾਹੀ ਦਾ ਦਾਅਵਾ ਦਿੱਤਾ ਅਤੇ ਆਪਣਾ ਸਾਰਾ ਸਰਬੰਸ ਇਸ ਦੇ ਲੇਖੇ ਲਾਇਆ। ਬਾਬਾ ਬੰਦਾ ਸਿੰਘ ਜੀ ਬਹਾਦਰ ਸਾਹਿਬ ਦੀ ਕੁਰਬਾਨੀ ਵੇਖ ਲਓ। ਉਸ ਤੋਂ ਬਾਅਦ ਅਜੋਕਾ ਦੌਰ ਵੇਖ ਲਓ। ਅਜੋਕੇ ਦੌਰ ਦੇ ਵਿੱਚ ਵੀ ਜਿੰਨੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਾਡੇ ਮਿਸਲੀ ਯੋਧੇ ਹੋਏ, ਉਹਨਾਂ ਨੇ ਹੱਥੀਂ ਖੰਡਾ ਵੀ ਖੜਕਾਇਆ, ਕੱਲੀਆਂ ਗੱਲਾਂ ਨਹੀਂ ਕੀਤੀਆਂ। ਬਾਬਾ ਦੀਪ ਸਿੰਘ ਜੀ ਵੇਖ ਲਓ, ਮਿਸਲਾਂ ਦੇ ਜਿਹੜੇ ਸਾਡੇ ਜਥੇਦਾਰ ਸਨ, ਭਾਈ ਜੱਸਾ ਸਿੰਘ ਰਾਮਗੜ੍ਹੀਆ, ਭਾਈ ਜੱਸਾ ਸਿੰਘ ਆਹਲੂਵਾਲੀਆ, ਬਾਬਾ ਬਘੇਲ ਸਿੰਘ ਜੀ, ਇਹਨਾਂ ਦੇ ਜਿਹੜੇ ਕਾਰਨਾਮੇ ਨੇ ਉਹ ਕਿਤੇ ਬੁੱਧੀਜੀਵੀਆਂ ਨਾਲੋਂ ਘੱਟ ਸਨ? ਵੱਡੀਆਂ ਕੁਰਬਾਨੀਆਂ ਸੀ। ਅਜੋਕਾ ਦੌਰ ਆ ਗਿਆ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਵੇਖ ਲਓ, ਕਿਤੇ ਉਹ ਬੁੱਧੀਜੀਵੀਆਂ ਨਾਲੋਂ ਘੱਟ ਸਨ? ਉਹਨਾਂ ਦੀ ਕੁਰਬਾਨੀ ਕਿਤੇ ਥੋੜ੍ਹੀ ਹੈ? ਉਹਨਾਂ ਨੇ ਜੋ ਆਪਦੀ ਬੁੱਧੀ ਦਾ ਇਸਤੇਮਾਲ ਕੀਤਾ, ਸਰਕਾਰਾਂ ਹਿਲਾ ਕੇ ਰੱਖ ਦਿੱਤੀਆਂ। ਪਰ ਅੱਜ ਦੇ ਜਿਹੜੇ ਬੁੱਧੀਜੀਵ ਨੇ, ਉਹ ਸਮਝ ਤੋਂ ਬਾਹਰ ਦੀ ਗੱਲ ਹੈ। ਅੱਜ ਦੇ ਜਿਹੜੇ ਪੰਥਕ ਨੇ, ਉਹ ਕੱਲੇ ਤੇ ਕੱਲੇ ਰੌਲਾ ਪਾਉਣ ਤੇ ਰਹਿ ਗਏ। ਉਹ ਭਾਈ, ਜੇ ਬੁੱਧੀਜੀਵੀ ਹੋ, ਜੇ ਆਪਣੇ ਆਪ ਨੂੰ ਪੰਥਕ ਸਮਝਦੇ ਹੋ, ਆਓ ਸਮਾਜ 'ਚ ਵਿਚਰੀਏ, ਸਮਾਜ ਦੀਆਂ ਬੁਰਾਈਆਂ ਦੂਰ ਕਰੀਏ। ਸਾਡੇ ਸਮਾਜ ਦੇ, ਸਿੱਖ ਸਮਾਜ ਦੇ ਵਿੱਚ ਸਭ ਤੋਂ ਵੱਧ ਇਸ ਵੇਲੇ ਪਤਿਤਪੁਣਾ ਹੈਵੀ ਹੋ ਗਿਆ। ਉਹ ਪਤਿਤਪੁਣਾ ਕਿਸੇ ਸਿਆਸੀ ਪਾਰਟੀ ਨੇ ਨਹੀਂ ਪੈਦਾ ਕੀਤਾ, ਉਹ ਪਤਿਤਪੁਣਾ ਸਾਡੇ ਘਰਾਂ ਦੇ ਵਿੱਚ ਇਸ ਫੈਸ਼ਨ ਦੇ ਦੌਰ ਵਿੱਚ ਆਇਆ ਹੈ। ਆਓ ਅਸੀਂ ਉਹਨੂੰ ਦੂਰ ਕਰੀਏ। ਅਸੀਂ ਖਾਲਸਾ ਪੰਥ ਦੀਆਂ ਰਹੁ ਰੀਤਾਂ ਅਨੁਸਾਰ ਲੋਕਾਂ ਨੂੰ ਨਾਲ ਜੋੜੀਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਿੰਡ ਪਿੰਡ ਜਾ ਕੇ ਪ੍ਰਚਾਰ ਪ੍ਰਸਾਰ ਕਰੀਏ। ਅਸੀਂ ਖਾਲਸਾ ਪੰਥ ਦੀ ਰਹੁ ਰੀਤ ਮੁਤਾਬਕ ਗੁਰੂ ਕੇ ਖੰਡੇ ਦੀ ਪੌਲ ਛਕਾਈਏ ਲੋਕਾਂ ਨੂੰ ਤੇ ਨਾਲ ਖਾਲਸਾ ਪੰਥ 'ਚ ਸ਼ਾਮਲ ਕਰੀਏ। ਕੱਲੇ ਕਿਤਾਬਾਂ ਲਿਖਿਆਂ, ਕੱਲੇ ਘਰ ਬੈਠਿਆਂ ਪ੍ਰਚਾਰ ਕੀਤਿਆਂ ਨਹੀਂ ਜੇ ਕੁਛ ਹੋਣਾ। ਔਰ ਮੈਨੂੰ ਇਹ ਵੀ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਖਾਲਸਾ ਪੰਥ ਹੈ, ਉਹ ਤੁਹਾਡੇ ਤੇ ਇੰਨਾ ਮਾਣ ਵੀ ਨਹੀਂ ਕਰਦਾ, ਕਿਉਂਕਿ ਪੰਥ ਨੂੰ ਇਸ ਗੱਲ ਦਾ ਪਤਾ ਹੈ ਕਿ ਤੁਸੀਂ ਇਕੱਲੇ ਸ਼ਬਦੀ ਬੁੱਧੀਜੀਵੀ ਜੇ, ਜਿਹੜੇ ਘਰੇ ਬਹਿਣ ਵਾਲੇ ਜੇ, ਹੱਥੀਂ ਕਰਨ ਵਾਲੇ ਕੁਛ ਨਹੀਂ। ਲੋਕਾਂ 'ਚ ਦਫਾੜ ਪਾਉਣਾ, ਲੋਕਾਂ ਦੀ ਮਾਨਸਿਕਤਾ ਨੂੰ ਪੁੱਠੇ ਬੰਨੇ ਲਾਉਣਾ, ਔਰ ਸਭ ਤੋਂ ਵੱਡੀ ਗੱਲ ਹੈ ਵੀ ਜਿਹੜੀ ਪੰਥ 'ਚ ਦੁਫੇੜ ਹੈ, ਉਹਨੂੰ ਇਕੱਠੇ ਕਰਨ ਦੀ ਬਜਾਏ ਉਹਨੂੰ ਹੋਰ ਨਿਖੇੜਨਾ। ਇਹ ਕਿਹੜੀਆਂ ਸਿਆਸੀ ਚਾਲਾਂ ਦੇ ਵਿੱਚ ਬਹਿ ਕੇ ਇਹੋ ਜਿਹੇ ਬੁੱਧੀਜੀਵੀ, ਇਹੋ ਜਿਹੇ ਪੰਥਕ ਕੰਮ ਕਰਦੇ ਆ, ਇਹ ਸਾਨੂੰ ਸਮਝਣ ਦੀ ਲੋੜ ਹੈ। ਪਰ ਜੇ ਇਹਨਾਂ ਦੇ ਘਰਾਂ ਦੇ ਹਾਲਾਤ ਵੀ ਵੇਖੇ ਜਾਵੇ, ਮਾਫ ਕਰਨਾ, ਮੈਨੂੰ ਐਂ ਮਹਿਸੂਸ ਹੁੰਦਾ ਕਿ ਇਹਨਾਂ ਦੇ ਆਪਦੇ ਘਰਾਂ 'ਚ ਦੋਹਤੇ, ਪੋਤੇ, ਪੁੱਤ, ਧੀਆਂ ਦੇ ਵਿੱਚ ਵੀ ਸਿੱਖੀ ਨੇੜੇ ਨਹੀਂ ਕਿਤੇ ਹੋਵੇਗੀ, ਜਿਹੜੇ ਸਾਨੂੰ ਬਹਿ ਕੇ ਉੱਥੇ ਉਪਦੇਸ਼ ਦੇ ਜਾਂਦੇ ਆ। ਤੇ ਇਕੱਲੇ ਦਾ ਇਕੱਲਾ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ। ਸ਼੍ਰੋਮਣੀ ਅਕਾਲੀ ਦਲ ਨੂੰ ਘੇਰੇ 'ਚੋਂ ਬਾਹਰ ਨਹੀਂ ਆਉਣ ਦੇਣਾ, ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਈ ਰੱਖਣਾ। ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਇਹਨਾਂ ਤੋਂ ਬਚੋ, ਇਹਨਾਂ ਤੋਂ ਬਚੋ। ਤੁਸੀਂ ਪੰਜਾਬ ਦਾ ਅੱਗੇ ਬਹੁਤ ਨੁਕਸਾਨ ਕਰਾ ਲਿਆ, ਬਹੁਤ ਨੁਕਸਾਨ ਹੋਇਆ ਆਪਣੇ ਪੰਜਾਬ ਦਾ, ਬਹੁਤ ਨੁਕਸਾਨ ਹੋ ਗਿਆ ਪੰਥ ਦਾ। ਇਹੋ ਜਿਹੇ ਬੁੱਧੀਜੀਵੀਆਂ ਕਰਕੇ ਹੀ ਹੋਇਆ, ਇਹੋ ਜਿਹੇ ਆਪੇ ਬਣੇ ਪੰਥਕਾਂ ਕਰਕੇ ਹੀ ਹੋਇਆ, ਆਪਣੀਆਂ ਬਣਾਈਆਂ ਜਥੇਬੰਦੀਆਂ ਕਰਕੇ ਹੋਇਆ। ਅੱਜ ਲੋੜ ਹੈ ਸਿੱਖ ਪੰਥ ਨੂੰ ਸਿਰ ਜੋੜ ਕੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਵਾਲਿਆਂ ਦੀ, ਪੰਥ ਨੂੰ ਇਕੱਤਰਤ ਕਰਨ ਵਾਲਿਆਂ ਦੀ। ਔਰ ਜੇਕਰ ਸਾਡੀ ਸਿਆਸੀ ਜਮਾਤ ਮਜ਼ਬੂਤ ਹੋਏਗੀ ਤੇ ਤਾਂ ਹੀ ਅਸੀਂ ਜਿਹੜੀਆਂ ਦੁਸ਼ਮਣਾਂ ਦੇ ਵੱਡੇ ਮਾਰੂ ਹਮਲਿਆਂ ਦਾ ਟਾਕਰਾ ਕਰ ਸਕਾਂਗੇ। ਇਹ ਗੱਲ ਨੂੰ ਸਾਰੇ ਮਨ 'ਚ ਵਸਾਓ ਤੇ ਯਾਦ ਰੱਖੋ।